ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇਕਰ ਕਮੀਜ਼ ਨਾਲੋਂ ਬਾਂਹ ਦੀ ਲੈਂਥ ਨਾ ਲਹਿੰਦੀ ਹੋਵੇ, ਘੱਟ ਰਹਿੰਦੀ ਹੋਵੇ, ਤੇ ਉਹਦੀ ਆਪਾਂ ਲੰਬਾਈ ਕਿਵੇਂ ਵਧਾ ਸਕਦੇ ਹਾਂ। ਇਹ ਕਮੀਜ਼ ਦੇ ਇੱਕ ਸਾਈਡ ਤੇ ਬਾਰਡਰ ਸੀਗਾ ਤੇ ਬਾਰਡਰ ਨੇ ਬਾਰਡਰ ਆਪਾਂ ਨੇ ਲਾਹ ਕੇ ਰੱਖ ਲਿਆ ਸੀ, ਤੇ ਕਮੀਜ਼ ਦੀ ਲੈਂਥ ਨਾਲੋਂ ਇਹ ਆਪਣੀ ਦਸ ਇੰਚ ਦੀ ਬਾਂਹ ਬਚੀ ਸੀਗੀ ਤੇ ਇਹਨਾਂ ਦੀ ਬਾਂਹ ਸਾਢੇ ਉੱਨੀ ਵਾਂਗੂ ਤਿਆਰ ਸੀਗੀ ਤੇ ਛੋਟੀ ਬਾਂਹ ਉਹ ਕਹਿੰਦੇ ਪਾਉਣੀ ਨਹੀਂ। ਫਿਰ ਆਪਾਂ ਇਹਦੀ ਲੈਂਥ ਕਿਵੇਂ ਵਧਾਈ, ਕਿਉਂਕਿ ਜਿਹੜਾ ਇਹਦੇ ਸੂਟ ਦੇ ਨਾਲੋਂ ਆਹ ਬਾਰਡਰ ਬਚਿਆ ਸੀਗਾ, ਸਾਈਡ ਤੇ ਬਾਰਡਰ ਸੀਗਾ, ਆਪਾਂ ਉਹ ਇੱਥੇ ਨਾਲ ਜੋੜਤਾ, ਇਹਦੇ ਅਟੈਚ ਕਰਤਾ ਸੀਗਾ ਇਸ ਤਰ੍ਹਾਂ ਸਿਲਾਈ ਲਾ ਕੇ। ਤੇ ਜਿਹੜੀ ਆਹ ਗਾਂਹ ਵਾਲੇ ਇੱਥੋਂ ਆਪਾਂ ਜਿਹੜਾ ਕੱਪੜਾ ਬਚਿਆ ਸੀ, ਇਹ ਕੱਪੜੇ ਦੀ ਵੀ ਲੈਂਥ ਜਾਂਦੀ ਪੂਰਾ ਲਾ ਕੇ ਪੂਰੀ ਨਹੀਂ ਸੀ ਆਉਂਦੀ, ਇਹ ਵੀ ਆਪਣੇ ਕੋਲੇ ਸਾਈਡ ਤੋਂ ਲੱਥੇ ਟੋਟੇ ਹੀ ਸੀਗੇ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਲਾ ਕੇ ਤੇ ਇਹ ਕੱਟ ਦਾ ਇਹ ਸ਼ੇਪ ਦੇ ਦਿੱਤੀ ਇਹਨੂੰ। ਇਸ ਤਰ੍ਹਾਂ ਆਪਾਂ ਕੱਟ ਪਾ ਕੇ ਇਹਦੇ ਮੂਹਰੇ ਲਾਤਾ ਮੂਹਰਾ ਕਰਕੇ, ਕਿਉਂਕਿ ਆਪਣੇ ਕੋਲੇ ਛੋਟਾ ਲੰਬਾ ਹੀ ਕੱਪੜਾ ਬਚਿਆ ਸੀਗਾ, ਵੀ ਆਪਾਂ ਇੰਨਾ ਕੁ ਵਿਚਾਲੇ ਜੋੜ ਪਾਉਣ ਜੋਗਾ ਹੈ ਨਹੀਂ ਸੀਗਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰਤਾ। ਤੇ ਹੁਣ ਆਪਾਂ ਇਸ ਤਰ੍ਹਾਂ ਇਹਦੇ ਤੇ ਲੈਸ ਲਾ ਕੇ ਤੇ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਤਿਆਰ ਕਰਾਂਗੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਲੈਸ ਕਿਸ ਤਰ੍ਹਾਂ ਇਹਦੇ ਲਾਈ। ਜਦੋਂ ਆਪਾਂ ਇਹਦੇ ਲੈਸ ਧਰਨੀ ਹੈ ਤੇ ਇਹਦਾ ਜਿਹੜਾ ਸਿਲਾਈ ਵਾਲਾ ਪਾਸਾ, ਇਹਨੂੰ ਆਪਾਂ ਅੰਦਰ ਬਾਹਰ ਨੂੰ ਫੋਲਡ ਕਰ ਲੈਣਾ, ਕਿਉਂਕਿ ਨਹੀਂ ਤਾਂ ਇਸ ਜਗ੍ਹਾ ਤੋਂ ਇਹ ਆਪਣੇ ਇੱਧਰਲੀ ਸਾਈਡ ਤੇ ਦਿਸੂਗਾ। ਇਹਨੂੰ ਆਪਾਂ ਇੱਧਰਲੀ ਸਾਈਡ ਨੂੰ ਫੋਲਡ ਕਰ ਲੈਣਾ ਤੇ ਇਹ 'ਤੇ ਆਪਾਂ ਇਸ ਤਰ੍ਹਾਂ ਲੈਸ ਧਰ ਕੇ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾ ਦੇਣੀ। ਬਿਲਕੁਲ ਸਿਲਾਈ ਦੇ ਉੱਪਰ ਉੱਪਰ ਆਪਾਂ ਲਗਾਉਣਾ। ਇਸ ਤਰ੍ਹਾਂ ਹੀ ਜਿਹੜਾ ਆਪਣਾ ਜੋੜ ਹੈ ਇਹ ਕਵਰ ਹੋ ਜਾਊਗਾ। ਇਸ ਤਰ੍ਹਾਂ ਡਿਜ਼ਾਈਨ ਹੀ ਲੱਗ ਹਿਸਾਬ ਨਾਲ ਲੱਗੂ ਜਿਵੇਂ ਜਾਣ ਕੇ ਡਿਜ਼ਾਈਨ ਬਣਾਇਆ ਹੁੰਦਾ, ਬਿਲਕੁਲ ਵੀ ਨਹੀਂ ਪਤਾ ਲੱਗਣਾ ਵੀ ਇੰਨੇ ਜੋੜ ਪਾ ਕੇ ਆਪਾਂ ਮਸਾਂ ਬਾਂਹ ਬਣਾਈ ਹੈ। ਆਪਾਂ ਇੱਧਰਲੀ ਸਾਈਡ 'ਤੇ ਵੀ ਸਿਲਾਈ ਦੇ ਉੱਪਰ ਉੱਪਰ ਇਹ ਸੀਨ ਮਾਰ ਦੇਣੀ ਆਪਾਂ। ਬਿਲਕੁਲ ਸੂਟ ਦੀ ਨਵੀਂ ਲੁੱਕ ਤਿਆਰ ਹੋ ਜੂਗੀ। ਇਸ ਤਰ੍ਹਾਂ ਆਪਣੀ ਇਹ ਬਾਂਹ ਬਣ ਕੇ ਰੈਡੀ ਹੋ ਗਈ ਹੈ। ਦੇਖੋ ਕਿੰਨੀ ਵਧੀਆ ਤਰੀਕੇ ਨਾਲ ਇਹ ਹੋ ਜਾਂਦੀ ਹੈ।
ਜੇਕਰ ਤੁਸੀਂ ਆਹ ਕੱਟ ਆਪਾਂ ਨੂੰ ਥੋੜ੍ਹਾ ਜਿਹਾ ਵੱਡਾ ਲੱਗਦਾ, ਕਿਉਂਕਿ ਇਹਦੀ ਲੈਂਥ ਘੱਟ ਬਣਦੀ ਸੀ, ਤਾਂ ਕਰਕੇ ਆਪਾਂ ਨੂੰ ਇਹ ਜ਼ਿਆਦਾ ਵੱਡਾ ਕੱਟ ਬਣਾਉਣਾ ਪਿਆ। ਅਤੇ ਇਹਦੇ ਆਪਾਂ ਇੱਥੇ ਇੱਕ ਸਾਈਡ 'ਤੇ ਜੇ ਮੂਹਰੇ ਵੀ ਲਾ ਸਕਦੇ ਹਾਂ, ਇੱਕ ਮੋਤੀ ਪਾ ਕੇ ਇੱਥੇ ਆਪਾਂ ਇਹਨੂੰ ਸਿਲਾਈ ਲਾ ਸਕਦੇ ਹਾਂ। ਇਸ ਤਰ੍ਹਾਂ ਇਹ ਨਾਲ ਜੁੜ ਜੂਗਾ। ਜੇ ਆਪਾਂ ਕੱਟ ਛੋਟਾ ਕਰਨਾ ਤਾਂ ਆਪਾਂ ਇਸ ਜਗ੍ਹਾ 'ਤੇ ਵੀ ਇਹਨੂੰ ਇੱਕ ਮੋਤੀ ਲਾ ਕੇ ਇਹਨੂੰ ਅਟੈਚ ਕਰ ਸਕਦੇ ਹਾਂ, ਫਿਰ ਇਹ ਕੱਟ ਛੋਟਾ ਰਹਿ ਜੂਗਾ। ਅਤੇ ਆਪਣਾ ਇਹ ਬਾਂਹ ਦੀ ਲੈਂਥ ਵਧਾਉਣ ਕਰਕੇ ਫਿਰ ਆਪਾਂ ਨੂੰ ਇਹ ਕੱਟ ਵੱਡਾ ਪਾਉਣਾ ਪਿਆ, ਕਿਉਂਕਿ ਇਹਦੇ ਜੋੜ ਫਿਰ ਇਸ ਤਰੀਕੇ ਨਾਲ ਹੀ ਪੈਣਾ ਸੀ। ਜੇ ਆਪਾਂ ਵੈਸੇ ਸਿਲਾਈ ਲਾ ਕੇ ਪਾਉਣੇ ਆ, ਫਿਰ ਇੱਥੇ ਇਹ ਦੀਂਹਦੀ ਹੈ ਅਤੇ ਇਹਨੂੰ ਆਪਾਂ ਇੱਥੇ ਮੋਤੀ ਲਾ ਕੇ ਇੱਕ ਕੱਟ ਕਰ ਦਿਆਂਗੇ ਅਤੇ ਇਹਦੇ ਨਾਲ ਇਹਦੀ ਡਿਜ਼ਾਈਨਿੰਗ ਹੋਰ ਵੀ ਵਧੀਆ ਲੱਗੂਗੀ। ਓਕੇ ਜੀ, ਧੰਨਵਾਦ।